1997 ਵਿੱਚ ਅਕਾਲੀ ਸਰਕਾਰ ਬਣੀ ਸੀ ਤੇ 1998 ਵਿੱਚ ਮੈਂ DSP ਪਾਇਲ ਲੱਗਾ ਸੀ। ਪਾਇਲ ਹਲਕਾ ਕਿਉਂਕਿ ਸਰਦਾਰ ਬੇਅੰਤ ਸਿੰਘ ਦਾ ਜੱਦੀ ਹਲਕਾ ਸੀਗਾ, ਇਸ ਕਰਕੇ ਲੰਬੀ ਵਾਂਗੂ ਉਹ ਵੀ VIP ਹਲਕਾ ਸੀ। ਜਿਹੜੇ VIP ਹਲਕੇ ਦੇ ਥੱਲੇ ਹੁੰਦੇ ਆ ਟੋਟਰੂ ਮੋਟਰੂ, ਉਹ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਤੋਂ ਘੱਟ ਨਹੀਂ ਸਮਝਦੇ। ਅੱਛਾ, ਮੇਰੀ ਪੋਸਟਿੰਗ ਹੋਈ ਤੇ ਉੱਥੇ ਨਾ, ਨਾਂ ਤੇ ਉਹਦਾ ਹੋਰ ਸੀ, ਚਲੋ ਘੋਨਾ ਰੱਖ ਲੈਂਦੇ ਹਾਂ। ਘੋਨਾ ਸੀਗਾ ਤੇ ਉਹਦਾ ਬਾਪ ਕਾਂਗਰਸੀ ਲੀਡਰ ਸੀ, ਸ਼ਾਇਦ ਉਦੋਂ ਉਹਦੀ ਵੀ ਮੌਤ ਹੋ ਚੁੱਕੀ ਸੀ। ਉਹਨੇ ਜੀ ਆ ਜਾਣਾ ਮੈਥੋਂ ਘੋਨੇ ਨੇ ਛੋਟੇ ਮੋਟੇ ਕੰਮ ਜਿਹੜੇ ਕਰਨ ਵਾਲੇ ਹੁੰਦੇ ਕਰ ਹੀ ਦਈਦੇ, ਚਾਹੇ ਕਿਸੇ ਪਾਰਟੀ ਦਾ ਬੰਦਾ ਹੋਵੇ। ਉਹਨੇ ਜੀ ਬੜੀਆਂ ਭਾਡੀਆਂ ਮਾਰਨੀਆਂ ਜੀ, ਮੇਰਾ ਪਿਓ ਤੇ ਜੀ ਬੇਅੰਤ ਸਿੰਘ ਨੂੰ ਵੱਡਾ ਭਰਾ ਸਮਝਦਾ ਸੀਗਾ। ਥਾਣੇ 'ਚ ਉਹਦੀ ਇੰਨੀ ਚੱਲਦੀ ਸੀ ਵੀ ਉਹ ਸਿਗਰਟ ਲਾ ਕੇ ਥਾਣੇ ਚੱਲ ਜਾਂਦਾ ਹੁੰਦਾ ਸੀ। ਹੁਣ ਤੁਸੀਂ ਸੋਚੋ ਵੀ ਕਿੱਡਾ ਕੁ ਬੰਦਾ ਸਿਆਣਾ ਹੋਊਗਾ ਜਿਹੜਾ ਥਾਣੇ ਦਾ SHO ਕੋਲ ਬਹਿ ਕੇ ਤੇ ਧੂੰਆਂ ਛੱਡੀ ਜਾਂਦਾ ਹੋਵੇ। ਮੈਂ ਨਾ ਕਈ ਦਿਨ ਉਹਦੀਆਂ ਗੱਲਾਂ ਸੁਣਦਾ ਰਿਹਾ, ਜਦੋਂ ਆਉਣਾ ਉਹਨੇ ਇਹੋ ਹੀ ਗੱਲਾਂ, ਇਹੋ ਹੀ ਗੱਲਾਂ। SHO ਸੀਗਾ, ਚਲੋ ਨਾਂ ਤਾਂ ਕੁਛ ਹੋਰ ਸੀਗਾ ਉਹਦਾ, ਸ਼ਿਵਦਾਸ ਰੱਖ ਲੈਂਦੇ ਹਾਂ। ਸਿਪਾਹੀ ਤੋਂ ਪ੍ਰਮੋਟ ਹੋ ਕੇ ਉਹ SHO ਲੱਗਾ ਸੀ ਤੇ ਬੜਾ ਕੰਮ ਦਾ ਮਤਲਬ ਮਾਹਰ ਸੀਗਾ। ਥਾਣੇ 'ਚ ਨਾ ਇੱਕ ਰਜਿਸਟਰ ਹੁੰਦਾ ਵਾ, ਉਹਨੂੰ 9-4 ਕਹਿੰਦੇ ਆ। ਜੇ ਥਾਣੇ ਵਿੱਚ ਸਮਝ ਲਓ ਵੀ 20 ਪਿੰਡ ਆ ਤੇ 20 ਪਿੰਡਾਂ ਦੇ 20 ਰਜਿਸਟਰ ਹੋਣਗੇ। ਉਹ ਖੁਫੀਆ ਰਜਿਸਟਰ ਹੁੰਦਾ ਵਾ ਤੇ SHO ਦੇ ਕੋਲ ਹੀ ਰਹਿੰਦਾ। ਉਹਦੇ ਵਿੱਚ ਉਹ ਉਸ ਪਿੰਡ ਦੇ ਚੰਗੇ ਮਾੜੇ ਬੰਦੇ, ਕਿਹੜਾ ਕਿਹਨੂੰ ਕੋਈ ਆ, ਕੋਈ ਕੀ ਕਰਦਾ, ਕੋਈ ਨਸ਼ੇ ਵੇਚਦਾ, ਹਰ ਬੰਦੇ ਦਾ ਵੇਰਵਾ ਦਿੱਤਾ ਹੁੰਦਾ। ਉਹ ਮੈਂ ਨਾ ਬੁਲਾਇਆ, SHO ਨੂੰ ਕਿਹਾ, ਮੈਂ ਕਿਹਾ, ਯਾਰ 9-4 ਦਈਂ ਪਾਇਲ ਦਾ। ਤੇ ਮੈਂ ਕਿਹਾ ਇਹਨੇ ਪੁਰਾਣਾ SHO ਸੀਗਾ, ਪੁਰਾਣਾ ਅਫਸਰ ਸੀ, ਇਹਨੇ ਐਂਟਰੀ ਜ਼ਰੂਰ ਪਾਈ ਹੋਊਗੀ ਇਹਦੇ ਪਿਓ ਬਾਰੇ। ਅੱਛਾ, ਜਾਂ ਮੈਂ ਉਹ ਪੜ੍ਹਨ ਲੱਗ ਪਿਆ ਤੇ ਇਹਦੇ ਪਿਓ ਬਾਰੇ ਉਹਨੇ ਉਹ ਕੁਝ ਲਿਖਿਆ ਵੀ ਰਿਹਾ ਰੱਬ ਦਾ ਨਾਂ। ਆਂਹਦਾ ਇਹਦੇ ਵਰਗਾ ਮਾੜਾ ਬੰਦਾ ਸਾਰੇ ਪਾਇਲ ਸ਼ਹਿਰ 'ਚ ਕੋਈ ਨਹੀਂ ਹੈਗਾ। ਜਿੰਨੇ ਪਿੰਡ 'ਚ ਲੜਾਈ ਝਗੜੇ ਹੁੰਦੇ ਆ, ਉਹਨਾਂ ਵਿੱਚ ਬਹੁਤਿਆਂ ਦਾ ਜਿਹੜਾ ਕਾਰਨ ਆ, ਇਹ ਬੰਦਾ ਬਣਦਾ, ਇਹ ਰਾਜੀਨਾਮਾ ਨਹੀਂ ਹੋਣ ਦਿੰਦਾ, ਧੌਂਸ ਜਮਾਉਂਦਾ ਥਾਣੇ ਆ ਕੇ, ਹਰ ਜਿਹੜੇ ਵੀ ਇਹ ਕੰਮ ਕਰਾ ਕੇ ਲੈ ਕੇ ਜਾਂਦਾ ਵਾ, ਉਸ ਬੰਦੇ ਕੋਲੋਂ ਇਹ ਪੈਸੇ ਜ਼ਰੂਰ ਲੈਂਦਾ। ਸਿਰੇ ਦੀ ਭੁੱਖ ਆ, ਨੰਗ ਆ, ਫਲਾਣ ਆ, ਢਿਮਕਾਣ ਆ, ਮੈਂ ਕੋਈ ਗੁਣ ਛੱਡਿਆ ਹੀ ਨਹੀਂ ਉਹਦੇ ਬਾਰੇ। ਤੇ ਅਖੀਰ ਤੇ ਲਿਖਿਆ ਵੀ ਜੇ SHO ਨੇ ਆਪਣੀ ਤਾਇਨਾਤੀ ਸ਼ਾਂਤੀ ਨਾਲ ਕੱਟਣੀ ਆ ਤੇ ਇਹਨੂੰ ਮਾੜਾ ਮੋਟਾ ਖੁਸ਼ ਰੱਖੋ, ਆਏ ਗਏ ਨੂੰ ਚਾਹ ਚੂਹ ਪਿਆ ਦਿਓ। ਉਹ ਜੀ ਦੋ ਕੁ ਦਿਨਾਂ ਬਾਅਦ ਘੋਨਾ ਫੇਰ ਆ ਗਿਆ, ਫੇਰ ਲੱਗਾ ਉਹੀ ਕਲਿਆਣ ਕਰਨ। ਮੈਂ ਉਹ 9-4 ਖੋਲ੍ਹ ਕੇ, ਵੈਸੇ ਤਾਂ ਵਿਖਾਉਣਾ ਨਹੀਂ ਚਾਹੀਦਾ, ਪਰ ਉਹਨੇ ਮੈਨੂੰ ਖਿਝਾ ਹੀ ਜਾਂਦਾ ਸੀ ਵੀ ਮੈਨੂੰ ਵਿਖਾਉਣਾ ਪਿਆ। ਮੈਂ ਉਹਦੇ ਅੱਗੇ ਰੱਖਤਾ ਤੇ ਉਹ ਪੇਜ ਜਿਹੜੇ ਜਿੱਥੇ ਉਹਦੇ ਬਾਪ ਦੇ ਗੁਣ ਲਿਖੇ, ਮੈਂ ਆਪ ਹੀ ਲਾਇਆ ਵੀ ਸੋਮਦਾਸ, ਤੇਰੇ ਬਾਪ ਦੀ ਤਾਰੀਫ ਲਿਖੀ ਹੈ। ਉਹ ਬੜਾ ਖੁਸ਼ੀ ਖੁਸ਼ੀ ਪੜ੍ਹਨ ਲੱਗਾ ਤੇ ਪੜ੍ਹਦਿਆਂ ਪੜ੍ਹਦਿਆਂ ਜੀ ਉਹਦੀ ਹਾਲਤ ਇਹ ਹੋ ਗਈ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਾਟੋ ਤੋਂ ਖੂਨ ਨਹੀਂ, ਚਿੱਟਾ ਰੰਗ ਹੋ ਗਿਆ ਉਹਦਾ। ਬਸ ਜੀ ਉੱਥੇ ਹੀ ਰੱਖ ਕੇ ਰਜਿਸਟਰ ਤੇ ਉਹ ਚਲ ਗਿਆ। ਤੇ ਮੁੜ ਕੇ 2-3 ਮਹੀਨੇ ਮੈਨੂੰ ਸ਼ਕਲ ਨਹੀਂ ਵਿਖਾਈ ਤੇ ਮੇਰਾ ਵੀ ਸਾਹ ਸੌਖਾ ਹੋਇਆ, ਜਾਂ ਲਾ ਲਓ ਵੀ ਉਹਦੀ ਸ਼ਕਲ ਵੇਖਣ ਤੋਂ ਮੈਂ ਮਤਲਬ ਰਾਹਤ ਮਹਿਸੂਸ ਕੀਤੀ। Thank you, ਧੰਨਵਾਦ।